ਤੋ ਹੈਲੋ ਦੋਸਤੋ, ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫਿਰ ਮੈਂ ਹਰਵਿੰਦਰ ਸਿੰਘ ਤੁਹਾਡੇ ਨਾਲ ਹਾਜ਼ਰ ਹਾਂ ਕੁਝ ਖਾਸ ਗੱਲਾਂ ਲੈ ਕੇ। ਤੁਸੀਂ ਪਿਛਲੀ ਵੀਡੀਓ ਵਿੱਚ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ, ਤੋ ਉਮੀਦ ਕਰਦੇ ਹਾਂ ਕਿ ਆਹ ਵੀਡੀਓ ਵੀ ਤੁਹਾਨੂੰ ਜਿਹੜੀ ਚੰਗੀ ਲੱਗੇਗੀ। ਤੁਸੀਂ ਇਸ ਵੀਡੀਓ ਵਿੱਚ ਵੀ ਸਾਨੂੰ ਬਹੁਤ ਸਾਰਾ ਪਿਆਰ ਦਿਓਗੇ। ਤੇ ਗੱਲ ਕਰਦੇ ਹਾਂ ਅੱਜ ਦੀ ਜਿਹੜੀ ਵੀਡੀਓ, ਉਹ ਇੱਕ ਖਾਸ ਵਿਸ਼ਾ ਹੈ। ਇਹ ਵਿਸ਼ਾ ਹੈ ਕਿ ਜਿਹੜੇ ਅਵਾਰਾ ਪਸ਼ੂ ਨੇ, ਜੋ ਸੜਕਾਂ ਦੇ ਉੱਪਰ ਜਾਂ ਤਾਂ ਬੈਠੇ ਹੁੰਦੇ ਨੇ, ਕਈ ਵਾਰ ਜਿਹੜੀ ਸੜਕ ਦੇ ਉੱਪਰ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ, ਉਹ ਸੜਕ ਦੇ ਉੱਪਰ ਜਾਂ ਤਾਂ ਬੈਠੇ ਹੁੰਦੇ ਨੇ ਜਾਂ ਵਿਚਾਲੇ ਖੜੇ ਹੁੰਦੇ ਨੇ ਤੇ ਜਾਂ ਫਿਰ ਜਿਹੜੇ ਕੀ ਕਰਦੇ, ਚੱਲ ਫਿਰ ਰਹੇ ਹੁੰਦੇ ਨੇ। ਤੋ ਅੱਜ ਉਸ ਦੇ ਬਾਰੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਕੁਝ ਖਾਸ ਗੱਲਾਂ ਧਿਆਨ ਦੇਣ ਯੋਗ ਕਰਨਾ ਚਾਹੁੰਦੇ ਹਾਂ, ਕਿਉਂਕਿ ਇਹਨਾਂ ਪਸ਼ੂਆਂ ਦੇ ਨਾਲ ਜਿਹੜਾ ਨੁਕਸਾਨ ਹੁੰਦਾ ਹੈ, ਉਹ ਇਨਸਾਨ ਦਾ ਹੀ ਨਹੀਂ ਹੁੰਦਾ, ਬਲਕਿ ਜਿਹੜਾ ਪਸ਼ੂਆਂ ਦਾ ਵੀ ਬਹੁਤ ਵੱਡਾ ਜਿਹੜਾ ਕੀ ਹੁੰਦਾ ਹੈ, ਨੁਕਸਾਨ ਹੁੰਦਾ ਹੈ। ਤੋ ਗੱਲ ਕਰਦੇ ਇਹ ਆਉਂਦੇ ਕਿੱਥੋਂ ਨੇ? ਇਹ ਇਹਨਾਂ ਦੇ ਆਉਣ ਦੀ ਕੋਈ ਧੜਾ ਪਾਸਾ ਨਹੀਂ ਹੈ। ਇਹ ਸਿਰਫ ਜਿਹੜੇ ਲੋਕ ਕੀ ਕਰਦੇ ਨੇ, ਪਸ਼ੂਆਂ ਨੂੰ ਆਪਣੇ ਘਰ ਵਿੱਚ ਦੁੱਧ ਦਾ ਜਿਹੜਾ ਪ੍ਰਾਪਤ ਕਰਨ ਲਈ ਇਹਨਾਂ ਨੂੰ ਪਾਲਦੇ ਨੇ, ਛੋਟੇ ਪਸ਼ੂਆਂ ਨੂੰ। ਜਦੋਂ ਇਹ ਵੱਡੇ ਹੋ ਜਾਂਦੇ ਨੇ ਤੇ ਜਦੋਂ ਬਲਦ ਪੈਦਾ, ਜਿਹੜੇ ਬੱਚੇ ਬਲਦ ਹੁੰਦੇ ਨੇ, ਉਹ ਜਦੋਂ ਵੱਡੇ ਹੋ ਜਾਂਦੇ ਤੇ ਉਹ ਕਿਸੇ ਕੰਮ ਦੇ ਨਹੀਂ ਹੁੰਦੇ ਤੇ ਉਹਨਾਂ ਨੂੰ ਜਿਹੜਾ ਛੱਡਿਆ ਜਾਂਦਾ ਹੈ। ਤੇ ਗਾਵਾਂ ਹੁੰਦੀਆਂ ਨੇ, ਉਹਨਾਂ ਦਾ ਦੁੱਧ ਪੀ ਕੇ ਜਿਹੜਾ ਉਹਨਾਂ ਨੂੰ ਵੀ ਕੀ ਕਰ ਦਿੱਤਾ ਜਾਂਦਾ, ਲੋਕ ਛੱਡ ਦਿੰਦੇ ਨੇ। ਤੋ ਇੱਕ ਇਹ ਜਿਹੜੀ ਵੱਡੀ ਸਮੱਸਿਆ ਸਾਡੇ ਦੇਸ਼ ਦੇ ਵਿੱਚ, ਕਿਉਂਕਿ ਇਹ ਜਦੋਂ ਛੱਡਿਆ ਜਾਂਦਾ, ਪਹਿਲਾਂ ਤਾਂ ਇਹ ਕੀ ਕਰਦੇ ਨੇ, ਪਿੰਡਾਂ ਵਿੱਚ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਕਰਦੇ ਆ, ਲੋਕਾਂ ਦੀ ਫਸਲਾਂ ਖਾ ਜਾਂਦੇ ਆ, ਪੱਠੇ ਖਾ ਜਾਂਦੇ ਜੋ ਲੋਕਾਂ ਨੇ ਆਪਣੇ ਪਸ਼ੂਆਂ ਦੇ ਲਈ ਬੀਜੇ ਹੁੰਦੇ ਆ। ਤੋ ਇਹ ਇੱਕ ਬਹੁਤ, ਜਦੋਂ ਇਹ ਪਿੰਡਾਂ ਵਿੱਚ ਨੁਕਸਾਨ ਕਰ ਰਹੇ ਹੁੰਦੇ ਨੇ ਤੇ ਇਹਨਾਂ ਨੂੰ ਕੀ ਕੀਤਾ ਜਾਂਦਾ, ਫਿਰ ਲੋਕ ਟੈਂਪੂਆਂ ਵਿੱਚ ਜਾਂ ਟਰਾਲੀ ਦੇ ਵਿੱਚ ਪਾ ਕੇ ਜਿਹੜਾ ਇਹਨਾਂ ਨੂੰ ਸ਼ਹਿਰ ਛੱਡ ਜਾਂਦੇ ਨੇ। ਤੇ ਜਦੋਂ ਇਹ ਸ਼ਹਿਰ ਵਿੱਚ ਆਉਂਦੇ ਨੇ ਤੇ ਸ਼ਹਿਰ ਵਿੱਚ ਵੀ ਜਿਹੜਾ ਇਹ ਕੀ ਕਰਦੇ ਨੇ, ਆਪਸ ਵਿੱਚ ਲੜਦੇ ਨੇ। ਬਸ ਜਦੋਂ ਲੜ ਰਹੇ ਹੁੰਦੇ ਨੇ ਤੇ ਲੜਦੇ ਲੜਦੇ ਕਈ ਵਾਰੀ ਇਹ ਕੀ ਦੁਕਾਨਾਂ ਦੇ ਵਿੱਚ ਚਲੇ ਜਾਂਦੇ ਹੁੰਦੇ ਨੇ। ਇਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿ ਕੋਈ ਲੇਡੀਜ਼ ਜਾ ਰਹੀ ਹੈ, ਕੋਈ ਜੈਂਟਸ ਜਾ ਰਿਹਾ ਹੈ, ਕੋਈ ਬਿਮਾਰ ਜਾ ਰਿਹਾ ਹੈ, ਕੋਈ ਮੋਟਰਸਾਈਕਲ ਜਾ ਰਿਹਾ ਹੈ, ਗੱਡੀ ਜਾ ਰਹੀ ਹੁੰਦੀ ਹੈ। ਇਹ ਆਪਸ 'ਚ ਲੜਦੇ ਲੜਦੇ ਕਈ ਵਾਰੀ ਗੱਡੀ ਵਿੱਚ ਵੱਜ ਜਾਂਦੇ ਨੇ, ਕਈ ਵਾਰੀ ਮੋਟਰਸਾਈਕਲ ਵੱਜ ਜਾਂਦੇ ਨੇ, ਕਈ ਵਾਰੀ ਦੁਕਾਨ ਦੇ ਵਿੱਚ ਵੀ ਚਲੇ ਜਾਂਦੇ ਨੇ, ਸ਼ੀਸ਼ੇ ਟੁੱਟ ਜਾਂਦੇ ਨੇ ਜਾਂ ਆਉਣ ਜਾਣ ਵਾਲੇ ਲੋਕਾਂ ਦੇ ਨਾਲ ਕੀ ਹੈ, ਟਕਰਾਅ ਹੋ ਜਾਂਦਾ ਤੇ ਲੋਕਾਂ ਦਾ ਜਿਸ ਦੇ ਕਾਰਨ ਬਹੁਤ ਨੁਕਸਾਨ ਹੋ ਜਾਂਦਾ ਹੈ। ਇੱਕ ਵਾਰੀ ਦੇਖਣ ਦੇ ਵਿੱਚ, ਸੁਣਨ ਦੇ ਵਿੱਚ ਕਈ ਵਾਰੀ ਹੋਇਆ ਕਿ ਜਿਹੜੇ ਰਾਤ ਨੂੰ ਜਿਹੜੇ ਲੋਕ ਕੀ ਹੁੰਦੇ ਨੇ, ਜਾ ਰਹੇ ਹੁੰਦੇ ਨੇ ਤੇ ਇਹ ਪਸ਼ੂ ਜ਼ਿਆਦਾਤਰ ਕੀ ਹੁੰਦੇ ਨੇ, ਗਾਵਾਂ ਜਾਂ ਬਲਦ, ਇਹ ਕਾਲੇ ਰੰਗ ਦੇ ਹੁੰਦੇ ਨੇ ਤੇ ਰਾਤ ਦੇ ਹਨੇਰੇ ਵਿੱਚ ਆਉਣ ਜਾਣ ਵਾਲੇ ਲੋਕਾਂ ਨੂੰ, ਸਫ਼ਰ ਕਰਨ ਵਾਲੇ ਲੋਕਾਂ ਨੂੰ ਵੀ ਦਿਸਦੇ ਨਹੀਂ ਹੁੰਦੇ। ਤੇ ਕਈ ਵਾਰੀ ਜਿਹੜਾ ਆਉਣ ਜਾਣ ਵਾਲੇ ਲੋਕ ਇਹਨਾਂ ਦੇ ਨਾਲ ਟਕਰਾ ਜਾਂਦੇ ਹਨ ਤੇ ਕਈ ਵਾਰੀ ਇਹ ਸੁਣਨ ਵਿੱਚ ਆਇਆ ਕਿ ਮੌਕੇ ਤੇ ਹੀ ਨੌਜਵਾਨਾਂ ਦੀ ਕੀ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਤੇ ਇਸ ਦੇ ਲਈ ਅਸੀਂ ਸਭ ਜਿਹੜੇ ਇਹਨਾਂ ਪਸ਼ੂਆਂ ਨੂੰ ਪਾਲਦੇ ਹਾਂ, ਆਪਣਾ ਮਤਲਬ ਲੈਣ ਤੋਂ ਬਾਅਦ ਜਿਹੜੇ ਇਹਨਾਂ ਨੂੰ ਛੱਡ ਦਿੰਦੇ ਹਾਂ, ਤੇ ਇਹਦੇ ਵਿੱਚ ਅਸੀਂ ਸਭ ਹੀ ਕੀ ਹਾਂ, ਗੁਨੇਗਾਰ ਹਾਂ। ਉਹਨਾਂ ਲੋਕਾਂ ਦੀ ਮੌਤ ਦੇ ਵੀ ਗੁਨੇਗਾਰ ਹਾਂ ਤੇ ਇਹਨਾਂ ਦਾ ਵੀ ਜੋ ਪਸ਼ੂਆਂ ਦਾ ਨੁਕਸਾਨ ਹੁੰਦਾ, ਇਹਦੇ ਲਈ ਵੀ ਅਸੀਂ ਕੀ ਹਾਂ, ਵੱਡੇ ਗੁਨੇਗਾਰ ਹਾਂ ਸਭ। ਤੋ ਇਹਦੇ ਵਿੱਚ ਸਾਨੂੰ ਕਰਨਾ ਕੀ ਹੈ? ਇਹਦੇ ਵਿੱਚ ਸਾਨੂੰ ਲੋਕਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਸਾਨੂੰ ਪਹਿਲੀ ਗੱਲ ਇਹਨਾਂ ਪਸ਼ੂਆਂ ਨੂੰ ਜਿਹੜਾ ਛੱਡਣਾ ਹੀ ਨਹੀਂ ਚਾਹੀਦਾ।
ਇਹਦੇ ਕਾਰਨ ਜਿਹੜਾ ਬਹੁਤ ਨੁਕਸਾਨ ਹੁੰਦਾ ਲੋਕਾਂ ਦਾ ਵੀ ਤੇ ਪਸ਼ੂਆਂ ਦਾ ਵੀ। ਤੇ ਦੂਸਰੀ ਗੱਲ ਇਹ ਹੈ, ਸਰਕਾਰਾਂ ਨੂੰ ਇਸ ਵੱਲ ਕੀ ਹੈ ਧਿਆਨ ਦੇਣ ਦੀ ਲੋੜ ਹੈ ਜਿਹੜੀ, ਉਹ ਸਰਕਾਰਾਂ ਇਸ ਵਾਸਤੇ ਕੀ ਧਿਆਨ ਦੇ ਸਕਦੀਆਂ? ਜਿਵੇਂ ਕਿ ਸ਼ਹਿਰਾਂ ਦੇ ਵਿੱਚ ਗਊਸ਼ਾਲੇ ਬਣਾਏ ਹੁੰਦੇ ਹਨ, ਪਰ ਉਹ ਗਊਸ਼ਾਲੇ ਇੱਕ ਕਮੇਟੀ ਦੇ ਅੰਡਰ ਹੁੰਦੇ ਹਨ, ਪਰ ਇਹਨਾਂ ਜਿਹੜੇ ਉਹਨਾਂ ਦੇ ਵਿੱਚ ਸਿਰਫ ਗਾਵਾਂ ਹੁੰਦੀਆਂ ਹਨ ਤੇ ਜਿਹੜੇ ਅਵਾਰਾ ਸਾਂਢ ਹੁੰਦੇ ਹਨ, ਬਲਦ ਹੁੰਦੇ, ਉਹ ਉਹਨਾਂ ਦੇ ਲਈ ਕੋਈ ਵੀ ਜਿਹੜੀ ਜਗ੍ਹਾ ਨਹੀਂ ਹੁੰਦੀ। ਤੇ ਜ਼ਿਆਦਾਤਰ ਜਿਹੜੇ ਕੀ ਆ ਅਵਾਰਾ ਪਸ਼ੂਆਂ ਦੇ ਵਿੱਚ ਬਲਦਾਂ ਦੀ ਗਿਣਤੀ ਹੁੰਦੀ ਹੈ। ਤੋ ਇਹਨਾਂ ਦੇ ਵਾਸਤੇ ਸਰਕਾਰਾਂ ਨੂੰ ਵੀ ਇੱਕ ਅਲੱਗ ਜਗ੍ਹਾ ਬਣਾ ਦੇਣੀ ਚਾਹੀਦੀ ਹੈ, ਜਿਹਦੇ ਵਿੱਚ ਕੁਝ ਪੇੜ ਪੌਦੇ ਲਗਾਏ ਜਾਣ ਜਾਂ 4-5 ਕਿੱਲੇ ਜ਼ਮੀਨ ਹੋਵੇ, ਵਿੱਚ ਘਾਹ ਲਗਾਇਆ ਜਾਵੇ ਤੇ ਵਿੱਚ ਮੋਟਰਾਂ ਲਗਾਈਆਂ ਜਾਣ, ਤਾਂ ਜੋ ਉਹਨਾਂ ਨੂੰ ਸਮੇਂ-ਸਮੇਂ ਤੇ ਜ਼ਮੀਨ ਨੂੰ ਸਿੰਜਿਆ ਜਾਵੇ ਤੇ ਘਾਹ ਉੱਗਦਾ ਰਹੇ ਤੇ ਇਹ ਉੱਥੇ ਹੀ ਰਹਿਣ ਤੇ ਉੱਥੇ ਹੀ ਖਾਣ ਪੀਣ, ਤਾਂ ਜੋ ਇਹ ਸੜਕਾਂ ਦੇ ਉੱਪਰ ਨਾ ਆਉਣ ਤੇ ਨਾ ਹੀ ਲੋਕਾਂ ਦਾ ਨੁਕਸਾਨ ਹੋਵੇ ਤੇ ਨਾ ਹੀ ਜਿਹੜਾ ਕੀ ਹੈ ਪਸ਼ੂਆਂ ਦਾ ਨੁਕਸਾਨ ਹੋਵੇ। ਕਿਉਂਕਿ ਸਰਕਾਰਾਂ ਦੇ ਕੋਲ ਜਿਹੜਾ ਪੈਸਾ ਹੁੰਦਾ, ਉਹ ਸਰਕਾਰਾਂ ਦੇ ਕੋਲ ਬਹੁਤ ਹੁੰਦਾ ਤੇ ਸਰਕਾਰਾਂ ਹੀ ਅਜਿਹੇ ਉਪਰਾਲੇ ਕਰ ਸਕਦੀਆਂ ਹਨ ਤੇ ਜਿਹਦੇ ਨਾਲ ਕਿਸਾਨਾਂ ਦਾ ਵੀ ਨੁਕਸਾਨ ਹੋਣੋਂ ਬਚ ਸਕਦਾ ਹੈ ਤੇ ਜਿਹਦੇ ਨਾਲ ਜਿਹੜਾ ਲੋਕਾਂ ਦਾ, ਆਮ ਲੋਕਾਂ ਦਾ ਵੀ ਜਿਹੜਾ ਨੁਕਸਾਨ ਹੁੰਦਾ ਹੈ, ਉਹ ਵੀ ਬਚ ਸਕਦਾ ਹੈ। ਤੋ ਇਹ ਇੱਕ ਜਿਹੜੀ ਵੱਡੀ ਇੱਕ ਘਟਨਾ ਹੈ, ਜਿਹੜਾ ਵੱਡਾ ਮਕਸਦ ਹੈ, ਜਿਹੜਾ ਬਹੁਤ ਸਾਰੇ ਐਕਸੀਡੈਂਟ ਹੋ ਜਾਂਦੇ ਹਨ, ਤੋ ਇਹਨਾਂ ਐਕਸੀਡੈਂਟਾਂ ਤੋਂ, ਅਚਾਨਕ ਹੋ ਰਹੇ ਐਕਸੀਡੈਂਟਾਂ ਤੋਂ ਵੀ ਜਿਹੜਾ ਸਾਨੂੰ ਬਚਿਆ ਜਾ ਸਕਦਾ ਜੇਕਰ ਸਰਕਾਰ ਅਜਿਹੇ ਉਪਰਾਲੇ ਕਰਦੀ ਹੈ। ਤਾਂ ਸਰਕਾਰਾਂ ਨੂੰ ਇਹ ਉਪਰਾਲਾ ਜਿਹੜਾ ਜ਼ਰੂਰ ਕਰਨਾ ਚਾਹੀਦਾ ਹੈ। ਤੇ ਇਸ ਵੀਡੀਓ ਨੂੰ ਸਭ ਲੋਕ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਵਿੱਚ ਦੱਸਿਓ ਕਿ ਇਹ ਮੈਸੇਜ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਤੇ ਅਗਲੀ ਵੀਡੀਓ ਦੇਖਣ ਦੇ ਲਈ ਤਬ ਤੱਕ ਲਈ ਜੈ ਜਵਾਨ, ਜੈ ਕਿਸਾਨ।